ਸ਼੍ਰੀ ਮੁਖਸਰ ਸਾਹਿਬ ਪੁਲਿਸ ਨੂੰ ਇੱਕ ਸੈਕਸੈਸਫੁਲ ਆਪਰੇਸ਼ਨਸ ਦੇ ਵਿੱਚ ਇੱਕ ਹੋਰ ਬੜੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਸਾਡੀ ਟੀਮ ਲੀਡ ਬਾਈ ਇਨਚਾਰਜ ਸੀਆਈਏ 1 ਰਵਿੰਦਰ ਇਨਚਾਰਜ ਟੈਕਨੀਕਲ ਸੈੱਲ ਤੇ ਇਨਚਾਰਜ ਤੇ ਐਸ਼ਓ ਸਿਟੀ ਮੁਖਸਰ ਅੰਡਰ ਦੀ ਸੁਪਰਵੀਜ਼ਨ ਆਫ ਐਸਪੀ ਡੀ ਨੇ ਇੱਕ ਐਕਸਟਰਸ਼ਨ ਰਿੰਗ ਨੂੰ ਬਸਟ ਕੀਤਾ ਇਹਦੇ ਵਿੱਚ ਅਸੀਂ ਦੋ ਕੁ ਮੁਲਜ਼ਮ ਫੜੇ ਹਨ ਜੋ ਕਿ ਇੱਕ ਨਾਮੀ ਬਿਜ਼ਨਸਮੈਨ ਮੁਖਸਰ ਸਾਹਿਬ ਦੇ ਉਹਨੂੰ ਫੋਨ ਕਰਕੇ ਉਹਦੇ ਤੋਂ 50 ਲੱਖ ਦੀ ਡਿਮਾਂਡ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਜੇਕਰ ਤੁਸੀਂ ਪੈਸੇ ਨਹੀਂ ਦਿੱਤੇ ਅਸੀਂ ਤੁਹਾਡੇ ਬੱਚੇ ਨੂੰ ਉਠਾ ਕੇ ਲੈ ਜਾਵਾਂਗੇ ਤੇ ਉਹਨੂੰ ਮਾਰ ਦੇਵਾਂਗੇ ਇਹਨਾਂ ਨੇ ਕਈ ਵਾਰੀ ਉਹਨੂੰ ਫੋਨ ਕੀਤਾ ਤੇ ਜਦੋਂ ਇਹਨਾਂ ਨੂੰ ਲੱਗਿਆ ਕਿ ਉਹ ਹਲੇ ਲਾਈਨ ਤੇ ਨਹੀਂ ਆ ਰਿਹਾ ਇਹ ਉਹਦੇ ਘਰ ਜਾ ਕੇ ਪੱਥਰ ਵੀ ਸੁੱਟ ਕੇ ਆਏ ਉਹਦੀ ਖਿੜਕੀ ਦੇ ਵਿੱਚ ਉਸ ਤੋਂ ਬਾਅਦ ਜੋ अपना विक्टिम ਹੈਗਾ ਉਹਨੇ ਮੈਟਰ ਨੂੰ ਸੀਰੀਅਸ ਲੈਂਦੇ ਹੋਏ ਸਾਨੂੰ ਅਪਰੋਚ ਕੀਤੀ ਅਪਰੋਚ ਕਰਨ ਵਾ ਜਦੋਂ ਉਹ ਸਾਡੇ ਕੋਲ ਆਇਆ ਸਾਡੀ ਸਾਰੀ ਟੀਮ ਇਮੀਡੀਏਟਲੀ ਮੂਵ ਕਰ ਗਈ ਤੇ ਉਹਨਾਂ ਨੇ ਐਕਸ਼ਨ ਵਿੱਚ ਆ ਕੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਯੂਜ਼ ਕਰਕੇ ਇਹ ਬੰਦਿਆਂ ਨੂੰ ਫੜਿਆ ਕਾਬੂ ਕੀਤਾ ਇਹ ਜੋ ਹੈਗੇ ਅਕਿਊਜ਼ਡ ਇੱਕ ਰਾਜਵਿੰਦਰ ਸਿੰਘ ਹੈਗਾ ਤੇ ਦੂਜਾ ਗੁਰਦੇਵ ਸਿੰਘ ਹੈ ਜੋ ਇਹਨਾਂ ਨੇ ਮੋਬਾਈਲ ਫੋਨਸ ਯੂਜ਼ ਕੀਤੇ ਸੀ ਤੇ ਜੋ SIM ਕਾਰਡਸ ਯੂਜ਼ ਹੋਏ ਸੀ ਉਹ ਸਾਰੇ ਕੇ ਸਾਰੇ ਰਿਕਵਰ ਹੋ ਚੁੱਕੇ ਹਨ ਤੀਨਾ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਇਹ ਵੀ ਚੈੱਕ ਕਰ ਰਹੇ ਅਸੀਂ ਕਿ ਇਹਨਾਂ ਦੇ ਕੋਈ ਗੈਂਗਸਟਰ ਲਿੰਕਸ ਹੈਗੇ ਜਾਂ ਨਹੀਂ ਕਾਲ ਕਰਦੇ ਸੀ WhatsApp ਤੋਂ ਦੂਸਰੇ ਤੋਂ ਇਹ ਦੋਨੋਂ ਕਾਲ ਕਰਦੇ ਸੀ ਜੀ ਨੋਰਮਲ ਕਾਲ ਵੀ ਕਰਦੇ ਹੁੰਦੇ ਸੀ ਤੇ WhatsApp ਕਾਲ ਵੀ ਕਰਦੇ ਸੀ ਇਹਨਾਂ ਦਾ ਬੇਸਿਕਲੀ ਜੋ ਮੋਡਸ ਆਪਰੈਂਡੀ ਰਿਹਾ ਸੀ ਇਹਨਾਂ ਨੇ ਇੱਕ ਪੁਰਾਣਾ ਮੋਬਾਈਲ ਫੋਨ ਕਿਸੇ ਦਾ ਬੰਦੇ ਦਾ ਲੈ ਕੇ ਉਹਦਾ SIM ਬਦਲ ਕੇ ਨਵੇਂ ਡਿਵਾਈਸ ਵਿੱਚ ਡਾਲ ਕੇ ਕਾਲ ਕਰਦੇ ਹੁੰਦੇ ਸੀ ਤੇ ਨਾਲ ਹੀ ਕਾਲ ਕਰਕੇ ਫੋਨ ਸਵਿਚ ਆਫ ਕਰਕੇ ਇੱਕ ਨਵੇਂ ਡਿਵਾਈਸ ਦੇ ਵਿੱਚ ਆਪਣਾ SIM ਪਾ ਲੈਂਦੇ ਹੁੰਦੇ ਸੀ ਇਹ ਵਿਅਕਤੀ ਹੈ ਜਿਹੜੀ ਦੋ ਬੰਦ ਦੋ ਵਿਅਕਤੀ ਹੈਗੇ ਜੋ ਫੜੇ ਗਏ ਤੇ ਦੋਈ ਦਾ ਗੈਂਗ ਹਲੇ ਤੱਕ ਜੋ ਇੰਟਰੋਗੇਸ਼ਨ ਹੋਈ ਹੈ ਉਸ ਤੋਂ ਕਲੀਅਰ ਹੋਇਆ ਹੈ ਕਿ ਦੋ ਹੀ ਸੀਗੇ ਇਹਨਾਂ ਤੋਂ ਔਰ ਵੀ ਅਸੀਂ ਕਲੀਅਰ ਕਰ ਰਹੇ ਹਾਂ ਕਿ ਜੇਕਰ ਇਹਨਾਂ ਨੇ ਕਿਸੇ ਔਰ ਬੰਦੇ ਨੂੰ ਵੀ ਟਾਰਗੇਟ ਕੀਤਾ ਹੋਵੇ ਤੇ ਉਹ ਤੋਂ ਪੈਸੇ ਲਿੱਤੇ ਹੋਣ ਤੇ ਉਹ ਵੀ ਸਾਨੂੰ ਇਨਫੋਰਮੇਸ਼ਨ ਮਿਲ ਜਾਏ ਕਿ ਉਹਨਾਂ ਨੇ ਸਿਲੈਕਟ ਕਿਸ ਤਰ੍ਹਾਂ ਕੀਤਾ ਕ੍ਰਾਈਮ ਕਰਨ ਲਈ ਆ ਤਾਂ ਉਹਨੂੰ ਪਹਿਲਾਂ ਜਾਂਦੇ ਸੀ ਹਾਂ ਇਹਨਾਂ 'ਚੋਂ ਇੱਕ ਬੰਦਾ ਸੀਗਾ ਉਹ ਅਟਲ ਦੇ ਕੋਲ ਕੁਝ ਸਾਲ ਪਹਿਲੇ ਕੰਮ ਕਰਕੇ ਗਿਆ ਸੀ ਤੇ ਉਹਨੂੰ ਪਤਾ ਸੀ ਕਿ ਇਹਨਾਂ ਦੇ ਕੋਲ ਜੋ ਹੈਗੇ ਠੀਕ-ਠਾਕ ਪੈਸੇ ਹੈਗੇ ਤੇ ਅਸੀਂ ਮੰਗੀਏ ਤੇ ਕੁਝ ਨਾ ਕੁਝ ਦੇਣ ਜੋਗੇ ਹੋਣਗੇ ਤੇ ਇਹਨੇ ਫਿਰ ਜਾ ਕੇ ਨੰਬਰ ਲੇਤਾ ਉਹਨਾਂ ਦੀ ਦੁਕਾਨ ਦੇ ਉਤੋਂ ਫਿਰ ਲੇਕਰ ਇਹਨੇ ਕਾਲ ਕੀਤੀ ਉਹ ਵੀ ਇਹਨੇ ਕਾਲ ਦੂਜੇ ਬੰਦੇ ਤੋਂ ਕਰਾਈ ਤਾਂ ਕਿ ਇਹਦੀ ਆਪਣੀ ਆਵਾਜ਼ ਉਹ ਜੋ ਵਿਕਟਿਮ ਹੈਗਾ ਉਹ ਪਛਾਣ ਨਾ ਲੇ ਤੇ ਇਹਨੇ ਫਿਰ ਨਾਲ ਜੋ ਇਹਨ ਸਿਗਾ ਗੁਰਦੇਵ ਸਿੰਘ ਉਹਨੇ ਕਾਲ ਕੀਤੀ ਸੀ ਤੇ ਉਹਨੇ ਧਮਕਾਇਆ ਸੀ ਉਹਨੂੰ ਫੋਨ ਤੇ ਲੋਕ ਬੜੇ ਕਰਦੇ ਆ ਜੀ ਵੀ ਇਹਦੇ ਫੋਨ ਵੀ ਆਉਂਦੇ ਆ ਪਰ ਦੱਸਦੇ ਨਹੀਂ ਕਿ ਪੁਲਿਸ ਨੂੰ ਮੇਰੀ ਸਾਰੇ ਨੂੰ ਅਪੀਲ ਹੈ ਕਿ ਜੀ ਇਹ ਕੇਸ ਸਾਨੂੰ ਜੋ ਹੈ 9 ਤਾਰੀਖ 9 ਤਾਰੀਖ ਨੂੰ ਕਾਲ ਆਣੀ ਸ਼ੁਰੂ ਹੋਏ ਸੀ ਸਾਨੂੰ 13 ਤਾਰੀਖ ਨੂੰ ਇਨਫੋਰਮੇਸ਼ਨ ਦਿੱਤੀ ਉਹਨੇ ਜੋ ہمارے ਵਿਕਟਿਮ ਹੈਗੇ 14 ਤਾਰੀਖ ਤੱਕ ਅਸੀਂ ਸਾਰੇ ਬੰਦੇ ਫੜਕੇ ਅੰਦਰ ਦੇ ਚੁਕੇ ਸੀ ਤੇ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਹਾਨੂੰ ਕੋਈ ਵੀ ਐਕਸਟਰਸ਼ਨ ਕਾਲ ਆਂਦੀ ਤੁਸੀਂ ਇਮੀਡੀਏਟਲੀ ਸਾਡੀ ਨੋਲੇਜ ਵਿੱਚ ਲੈ ਕੇ ਆਓ ਤੁਹਾਡੀ ਪੂਰੀ ਮਦਦ ਕਰਾਂਗੇ ਤੇ ਜੋ ਬੰਦੇ ਲੋਕਲ ਕਲਪਿਟਸ ਹੈਗੇ ਫੜਕੇ ਨੂੰ ਅੰਦਰ ਵੀ ਦੇ ਇਹਨਾਂ ਕੋਲੋਂ ਹਲੇ ਤੱਕ ਕੋਈ ਹਥਿਆਰ ਬਰਾਮਦ ਨਹੀਂ ਹੋ ਪਰ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਇਹਨਾਂ ਦੀ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਅੱਗੇ ਪੁੱਛਗਿੱਛ ਕੀਤੀ ਜਾਏਗੀ ਵੈਪਨ ਹੋਣਗੇ ਵੈਪਨ ਵੀ ਰਿਕਵਰ ਹੋਣਗੇ ਤੇ ਜੇਕਰ ਇਹਨੇ ਕਿਸੇ ਹੋਰ ਨੂੰ ਵਿਕਟਿਮ ਬਣਾਇਆ ਹੋਵੇਗਾ ਉਹ ਵੀ ਫੜਿਆ ਜਾਏਗਾ ਪਰਿਵਾਰ ਦੇ ਹੁਣ ਹਾਲਾਤ ਕਿਸ ਤਰ੍ਹਾਂ ਲੱਗ ਰਹੇ ਜੀ ਪਰ ਤੇ ਸਾਨੂੰ ਵੀ ਬੜਾ ਚੰਗਾ ਲੱਗਿਆ ਤੇ ਸਾਡੀ ਟੀਮਸ ਨੇ ਬਹੁਤ ਵਧੀਆ ਕੰਮ ਕੀਤਾ ਹੈ ਰਾਤ ਭਰ ਲਗੇ ਰਹੇ ਸਾਰੀ ਜੋ ਐਨਾਲਿਸਿਸ ਕਰਨਾ ਸੀ ਟੈਕਨੀਕਲ ਐਨਾਲਿਸਿਸ ਹੋ ਗਿਆ ਤੇ ਬਾਕੀ ਹਿਊਮਨ ਇੰਟੈਲੀਜੈਂਸ ਇਕੱਠੀ ਕਰਨ ਵਾਲੀ ਜੋ ਗੱਲ ਸੀ ਤੇ ਬਹੁਤ ਚੰਗੇ ਸੋਹਣੇ ਤਰੀਕੇ ਨਾਲ ਸਾਰੀ ਟੀਮ ਨੇ ਕੰਮ ਕੀਤਾ ਹੈ ਤੇ ਬੰਦੇ ਨੂੰ ਕਾਬੂ ਇਸ ਕਿਸਮ ਦਾ ਪਹਿਲਾਂ ਜਿਸ ਅਗੇ ਦੀ ਪਹਿਲਾਂ ਵੀ ਇਸ ਤਰ੍ਹਾਂ ਹੋਇਆ ਨਹੀਂ ਜੀ ਇਹ ਤੋਂ ਇਨਾ ਦੀ ਤਾਂ ਹਲੇ ਪੁੱਛ ਕੇ ਚੱਲ ਰਹੀ ਕਿ ਨੇ ਨੇ ਪਹਿਲੇ ਇਦਾਂ ਦਾ ਕੁਝ ਕੀਤਾ ਹੈ ਜਾਂ ਨਹੀਂ ਕੀਤਾ ਹੈ ਤੁਹਾਨੂੰ ਆਪਣੇ ਜ਼िले ਦੇ ਵਿੱਚ ਨਹੀਂ ਜ਼ਿਲੇ ਦੇ ਵਿੱਚ ਮੈਨੂੰ ਪਹਿਲੀ ਇਨਫੋਰਮੇਸ਼ਨ ਆਈ ਸੀ ਜਦੋਂ ਦਾ ਮੈਂ ਐਸਐਸਪੀ ਲੱਗੇ ਆ ਇੱਥੇ ਮੈਸੇਜਪੀ ਦਾ ਕਾਰਜਗਲ ਸਾਹਮਣੇ ਲੈਣ ਵਾਲੇ ਕਿਹੜੇ ਏਰੀਆ ਦੇ ਇਹ ਹੈਗੇ ਬੁੱਲਰ ਕਲੋਨੀ ਦੇ ਰਹਿਣ ਵਾਲੇ ਮੁਖਸਰ ਸਾਹਿਬ ਦੋਨੋਂ ਇਹ ਦੋਨੋਂ ਇਹ ਦੋਨੇ ਸਾਥ ਹੀ ਦੱਸਿਆ ਜੀ ਇਹ ਨਸ਼ੇ ਨਸ਼ੂ ਦੋਨੇ ਸਾਥ ਹੀ ਹੈਗੇ ਨਸ਼ੇ ਵਾਲੀ ਗੱਲ ਹਲੇ ਤੱਕ ਸਾਹਮਣੇ ਨਹੀਂ ਆਈ ਹੈ ਬਟ ਆਪ ਉਹ ਚਲਾਉਣ ਰੱਖਿਆ ਜਿਸ ਕੰਮ ਕਰਦੇ ਆ ਹਾਂ ਵੈਸੇ ਕੰਮ ਕਰਦੇ ਆ ਇਹ ਹੈਗੀ ਇਹਨਾਂ ਦੀ 30-35 ਸਾਲ ਦੀ ਉਮਰ ਹੈ